ਅੱਜ Anti Crime and Animal Protection Association ਦੇ ਜ਼ਿਲ੍ਹਾ ਦਿਹਾਤੀ ਪ੍ਰਧਾਨ ਸੰਜੀਵ ਸ਼ਰਮਾ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਅੰਮ੍ਰਿਤਸਰ ਮੁਸਤਫ਼ਾਬਾਦ ਦੇ ਕੋਲ ਝੁੱਗੀਆਂ ਝੋਪੜੀਆਂ ਵਿੱਚ ਪੰਦਰਾਂ ਤੋਂ ਵੀਹ ਬਿੱਲੀਆਂ ਬਹੁਤ ਹੀ ਛੋਟੀ ਰੱਸੀ ਦੇ ਨਾਲ ਕਈ ਮਹੀਨਿਆਂ ਤੋਂ ਬੰਨ੍ਹ ਕੇ ਰੱਖੀਆਂ ਹੋਈਆਂ ਸਨ, ਜੋ ਕਿ ਬੇਜ਼ੁਬਾਨਾਂ ਉੱਤੇ ਅਤਿਆਚਾਰ ਹੈ। ਸੂਚਨਾ ਦੇਣ ਵਾਲੇ ਨੇ ਇਹ ਵੀ ਕਿਹਾ ਕਿ ਇਹ ਲੋਕ ਬਿੱਲੀਆਂ ਨੂੰ ਮਾਰ ਕੇ ਆਪਣਾ ਭੋਜਨ ਬਣਾਉਂਦੇ ਹਨ। ਐਸੋਸੀਏਸ਼ਨ ਦੇ ਚੇਅਰਮੈਨ ਡਾਕਟਰ ਰੋਹਨ ਮਹਿਰਾ ਦੀ ਅਗਵਾਈ ਵਿੱਚ ਐਸੋਸੀਏਸ਼ਨ ਦੇ ਸਦੱਸਿਆ ਵਿਜੇ ਨਗਰ ਚੌਂਕੀ ਪੁਲਿਸ ਨੂੰ ਨਾਲ ਲੈ ਕੇ ਮੌਕੇ ਤੇ ਪਹੁੰਚੇ ਅਤੇ ਸਾਰੀਆਂ ਬਿੱਲੀਆਂ ਨੂੰ ਰੈਸਕਿਊ ਕਰਾ ਕੇ ਉਹਨਾਂ ਨੂੰ ਆਜ਼ਾਦ ਕਰਾ ਦਿੱਤਾ।
ਹਾਂਜੀ, ਮੇਰਾ ਨਾਮ doctor Rohan Mehra, Chairman Anti Crime Animal Protection Association ਤੋਂ। ਅ, ਸਾਡੇ ਜਿਹੜੇ ਸੰਜੀਵ ਕੁਮਾਰ ਜੀ ਨੇ, ਆਪਣਾ ਦਿਹਾਤੀ ਪ੍ਰਧਾਨ ਅੰਮ੍ਰਿਤਸਰ ਦੇ ਐਸੋਸੀਏਸ਼ਨ ਦੇ, ਉਹਨਾਂ ਨੂੰ ਇੱਕ ਗੁਪਤ ਜਿਹੜੀ ਸੂਚਨਾ ਮਿਲੀ ਸੀਗੀ ਕਿ ਮੁਸਤਫ਼ਾਬਾਦ ਦੇ ਕੋਲ ਕੁਝ ਲੋਕਾਂ ਨੇ ਜਿਹੜੀਆਂ ਨੇ ਪੰਦਰਾਂ ਤੋਂ ਵੀਹ ਦੇ ਕਰੀਬ ਜਿਹੜੀਆਂ ਬਿੱਲੀਆਂ ਬਹੁਤ ਹੀ ਛੋਟੀ ਰੱਸੀ ਦੇ ਨਾਲ ਬੰਨੀਆਂ ਸੀਗੀਆਂ, ਤੇ ਜਿਨ੍ਹਾਂ ਨੇ ਇਨਫੋਰਮੇਸ਼ਨ ਦਿੱਤੀ ਉਹਨਾਂ ਦਾ ਇਹ ਵੀ ਕਹਿਣਾ ਸੀਗਾ ਕਿ ਸ਼ਾਇਦ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਇੱਕ ਖਾਣੇ ਦੇ ਵਿੱਚ ਵੀ ਇਸਤੇਮਾਲ ਕਰ ਰਹੇ ਨੇ। ਤੇ ਅਸੀਂ ਮੌਕੇ ਤੇ ਜਿਹੜੇ ਪੁਲਿਸ ਪ੍ਰੋਟੈਕਸ਼ਨ ਲੈ ਕੇ ਆਪਣਾ ਪੰਜਾਬ ਪੁਲਿਸ ਦੇ ਨਾਲ ਵਿਜੇ ਨਗਰ ਚੌਂਕੀ ਦੇ ਜਿਹੜੇ ਸੁਸ਼ੀਲ ਜੀ ਨੇ, ਉਹਨਾਂ ਨੇ ਪੂਰਾ ਸਾਡਾ ਸਾਥ ਦਿੱਤਾ। ਅਸੀਂ ਪੁਲਿਸ ਦੇ ਨਾਲ ਉੱਥੇ ਮੌਕੇ ਤੇ ਜਦੋਂ ਟੀਮ ਪਹੁੰਚੀ ਤੇ ਸਾਰੀਆਂ ਜਿਹੜੀਆਂ ਬਿੱਲੀਆਂ ਰੈਸਕਿਊ ਕੀਤੀਆਂ ਗਈਆਂ। ਬਹੁਤ ਹੀ ਜਿਹੜੀ ਹੈਰਾਨਗੀ ਦੀ ਗੱਲ ਹੈ ਕਿ ਜਿਸ ਤਰ੍ਹਾਂ ਹੀ ਅ, ਬਿੱਲੀਆਂ ਨੂੰ ਆਜ਼ਾਦ ਕੀਤਾ ਗਿਆ ਤੇ ਸਾਰੀਆਂ ਬਿੱਲੀਆਂ ਭੱਜ ਗਈਆਂ, ਜਿਸ ਤਰ੍ਹਾਂ ਇੱਕ ਆਜ਼ਾਦੀ ਦੀ ਮੰਗ ਕਰਦੀਆਂ ਹੋਣ। ਤੇ ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗਾ ਕਿ ਆਪਣੇ ਘਰ ਦੇ ਵਿੱਚ ਅਗਰ ਅਸੀਂ ਕੋਈ ਪਾਲਤੂ ਰੱਖਦੇ ਹਾਂ ਤੇ ਉਹਨਾਂ ਦਾ ਜਿਸ ਤਰੀਕੇ ਦੇ ਨਾਲ ਸਾਨੂੰ ਆਜ਼ਾਦੀ ਦਾ ਪੂਰਾ ਹੱਕ ਹੈ, ਉਸੇ ਤਰੀਕੇ ਦੇ ਨਾਲ ਉਹਨਾਂ ਨੂੰ ਹੈ। ਤੇ ਤੁਸੀਂ ਆਪਣਾ ਅਗਰ ਘਰ ਦੇ ਵਿੱਚ ਵੀ ਅਗਰ ਕੋਈ ਪੈਟ ਰੱਖਿਆ ਤੇ ਉਹਨਾਂ ਨੂੰ ਅਗਰ ਖੁੱਲੇ ਦੇ ਵਿੱਚ ਰੱਖੋ। ਦੂਸਰੇ ਨੰਬਰ ਤੇ ਅਗਰ ਤੁਸੀਂ ਉਹਨਾਂ ਨੂੰ ਬੰਨਣ ਦੀ ਜ਼ਰੂਰਤ ਵੀ ਪੈਂਦੀ ਹੈ ਤੇ ਐਟਲੀਸਟ ਉਹਦੀ ਰੱਸੀ ਇੰਨੀ ਕੁ ਹੋਣੀ ਚਾਹੀਦੀ ਹੈ ਕਿ ਉਹ ਆਪਣੀ ਡੇਲੀ ਐਕਟੀਵਿਟੀ ਅੱਛੇ ਤਰੀਕੇ ਨਾਲ ਕਰ ਸਕੇ, ਨਾ ਕਿ ਅਸੀਂ ਇੰਨੀ ਛੋਟੀ ਰੱਸੀ ਬੰਨ੍ਹ ਦਈਏ ਕਿ ਨਾ ਤੇ ਉਹ ਆਪਣੇ ਖਾਰਿਸ਼ ਕਰ ਸਕਦਾ ਹੈ ਜਾਂ ਕੁਝ ਇਸ ਤਰੀਕੇ ਦੀਆਂ ਆਪਣੀਆਂ ਐਕਟੀਵਿਟੀਜ਼ ਨਾ ਕਰ ਸਕੇ, ਕਿਉਂਕਿ Animal ਕਰੁਐਲਿਟੀ ਦੇ ਅੰਡਰ ਆਉਂਦਾ ਤੇ ਐਫ ਆਈ ਆਰ ਜਿਹੜੀ ਇਹਦੇ ਵਿੱਚ ਵੀ ਦਰਜ ਹੋ ਸਕਦੀ ਹੈ। ਬਾਕੀ ਅਸੀਂ ਪੁਲਿਸ ਪ੍ਰਸ਼ਾਸਨ ਦਾ ਵੀ ਸਾਥ ਦਿੰਦੇ, thanks ਕਰਦੇ ਹਾਂ ਕਿ ਉਹ ਹਮੇਸ਼ਾ ਸ਼ੁਰੂ ਤੋਂ ਹੀ ਪੰਜਾਬ ਪੁਲਿਸ ਨੇ ਸਾਡਾ ਸਾਥ ਦਿੱਤਾ ਤੇ ਇਹ ਵੀ ਜਿਹੜਾ ਰੈਸਕਿਊ ਜਿਹੜਾ ਸਕਸੈਸਫੁਲ ਕੀਤਾ ਗਿਆ।
ਅੱਜ ਜੀ ਇੱਕ Anti Crime and Animal Protection Association the N G O ਹੈ, ਉਹਨਾਂ ਨੇ ਇੱਕ ਸਾਨੂੰ ਲਿਖਤੀ ਅ, ਸ਼ਿਕਾਇਤ ਦਿੱਤੀ ਸੀ ਕਿ ਇੱਥੇ ਮੁਸਤਫ਼ਾਬਾਦ ਵਿੱਚ ਕੁਝ ਲੋਕਾਂ ਨੇ ਬਿੱਲੀਆਂ ਜਿਹੜੀਆਂ ਉਹ ਰੱਸੀ ਨਾਲ ਬੰਨ੍ਹ ਕੇ ਤੇ ਮਤਲਬ ਬੰਨ੍ਹੀਆਂ ਹੋਈਆਂ ਜ਼ਬਰਦਸਤੀ, ਔਰ ਉਹਦੇ ਨਾਲ ਅਸੀਂ ਇਹਨਾਂ ਦੀ ਟੀਮ ਦੇ ਨਾਲ ਅਸੀਂ ਉੱਥੇ ਮੌਕੇ 'ਤੇ ਗਏ ਹਾਂ ਔਰ ਦੇਖਿਆ ਕਿ ਬਿੱਲੀਆਂ ਨੂੰ ਜਾ ਕੇ ਵਾਕਈ ਉਹਨਾਂ ਬੰਨ੍ਹਿਆ ਹੋਇਆ ਸੀ ਔਰ ਉਹਨਾਂ ਨੂੰ ਸ- ਆਜ਼ਾਦ ਕਰਾਇਆ ਜਾ ਕੇ। ਹੁਣ ਬਿੱਲੀਆਂ ਬਿਲਕੁਲ ਆਜ਼ਾਦ ਕਰਾ ਦਿੱਤੀਆਂ ਗਈਆਂ।